ਕਾਰੋਬਾਰ ਰੋਡ ਸਲੇਮ ਟਾਬਰੀ ਇਲਾਕੇ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਿਸ ਵੇਲੇ ਚਾਰ ਲੁਟੇਰਿਆਂ ਪੱਖੋਂ ਇੱਕ ਸੁਨਾਰੇ ਦੀ ਦੁਕਾਨ ਤੇ ਦਿਨ ਦਹਾੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਲੁਟੇਰੇ ਪਹੁੰਚੇ। ਉਹਨਾਂ ਪੱਖੋਂ ਰਿਵਾਲਵਰ ਦੀ ਨੋਕ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੁਕਾਨਦਾਰ ਦਾ ਕਹਿਣਾ ਹੈ ਕਿ ਉਹ ਆਪਣੀ ਦੁਕਾਨ 'ਚ ਬੈਠਾ ਹੋਇਆ ਸੀ ਤੇ ਚਾਰ ਨੌਜਵਾਨ ਨਕਾਬਪੋਸ਼ ਦੁਕਾਨ 'ਚ ਆਏ ਤੇ ਆ ਕੇ ਪਹਿਲਾਂ ਉਹਨਾਂ ਦੇ ਪੱਖੋਂ ਸਮਾਨ ਦਿਖਾਉਣ ਦੀ ਗੱਲ ਕੀਤੀ ਗਈ, ਫਿਰ ਰਿਵਾਲਵਰ ਕੱਢ ਕੇ ਉਹਨਾਂ ਨੇ ਧਮਕਾਇਆ ਅਤੇ ਚਾਂਦੀ ਦੀ ਚੈਨਾ ਅਤੇ 2000 ਨਕਦ ਲੈ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ, ਜਿਸ ਦੀ ਫੁਟੇਜ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਉਸ ਤੋਂ ਬਾਅਦ ਦੁਕਾਨਦਾਰ ਨੇ ਪੁਲਿਸ ਨੂੰ ਇਤਲਾਹ ਕੀਤੀ ਤੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਕਰਕੇ ਮਾਮਲਾ ਦਰਜ ਕਰ ਲਿਆ ਹੈ।
ਕੀ ਨਾਮ ਹੈ?
ਰਾਹੁਲ ਵਰਮਾ ਨਾਮ।
ਕੀ ਹੋਇਆ ਅੱਜ?
ਚਾਰ ਲੁਟੇਰੇ ਆਏ ਨੇ ਜੀ, ਨਕਾਬਪੋਸ਼ ਸੀਗੇ ਉਹ।
ਹੂੰ
ਆ ਕੇ ਕਹਿੰਦੇ ਕਿ ਪਹਿਲਾਂ ਚੈਨਾਂ ਦਿਖਾ ਦਿਓ ਚਾਂਦੀ ਦੀਆਂ। ਉਹਨਾਂ ਨੂੰ ਪਹਿਲਾਂ ਤਾਂ ਮਨਾ ਕੀਤਾ ਤੇ ਫਿਰ ਉਹ ਆਪ ਹੀ ਧੱਕੇ ਦੇ ਨਾਲ ਕਾਊਂਟਰ ਦੇ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਪਰ ਉਹ ਰੁਕੇ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਚੈਨਾਂ ਦੇਖੀਆਂ ਕਿ ਗੱਲੇ ਦੇ ਕੋਲ ਹੀ ਇੱਥੇ ਕੰਡੇ ਦੇ ਕੋਲ ਚੈਨ ਕੋਈ ਪਈ ਸੀਗੀ ਸਾਡੀ।
ਹੂੰ
ਉਹ ਕਾਫੀ ਦੇਰ ਉਹਦੇ ਨਾਲ ਦੇਖਦੇ ਰਹੇ। ਫਿਰ ਬਾਅਦ ਦੇ ਵਿੱਚ ਜਿਹੜੀਆਂ ਦੋ ਚੈਨਾਂ, ਤਿੰਨ ਚੈਨਾਂ ਹੋਰ ਉੱਪਰ ਪਈਆਂ ਹੋਣਗੀਆਂ ਇੱਥੇ, ਉਹ ਚੱਕ ਕੇ ਉਹਨਾਂ ਨੇ ਆਪਣੀ ਪਿੱਛੇ ਵਾਲੀ ਜੇਬ 'ਚ ਪਾ ਲਈਆਂ।
ਅੱਛਾ।
ਬਾਅਦ ਦੇ ਵਿੱਚ ਨਾਲ ਹੀ ਉਹਦੇ ਕੈਸ਼ ਪਿਆ ਸੀਗਾ, ਉਹ ਕੈਸ਼ ਚੱਕਿਆ ਤੇ ਫਿਰ ਮਾਮਾ ਜੀ ਨੂੰ ਕਹਿਣ ਲੱਗ ਗਏ ਕਿ ਵੀ ਹੋਰ ਜਿੰਨਾ ਕੈਸ਼ ਹੈਗਾ ਹੈ ਸਾਰਾ ਫੜਾ ਦਿਓ।
ਹੂੰ
ਉਹਨਾਂ ਨੇ ਜਦੋਂ ਮਨਾ ਕੀਤਾ ਤਾਂ ਹੱਥੋਂ ਪਾਈ ਕੀਤੀ ਤੇ ਨਾਲ ਆਪਣੀ ਜਿਹੜੀ ਉਹਨਾਂ ਕੋਲ ਪਿਸਤੌਲ ਸੀਗੀ ਉਹ ਕੋਕ ਕਰਕੇ ਉਹਨਾਂ ਵੱਲ ਤਾਣ ਦਿੱਤੀ।
ਹੂੰ
ਉਹ ਹੱਥੋਂ ਪਾਈ ਕਰਦੇ ਕਰਦੇ ਮਾਮਾ ਜੀ ਨੇ ਪਿਸਤੌਲ ਖੋਹਣ ਦੀ ਕੋਸ਼ਿਸ਼ ਥੋੜ੍ਹੀ ਕੀਤੀ ਤਾਂ ਇੰਨੇ ਨੂੰ ਆਪਣਾ ਕਾਲਾ ਬੈਗ ਜਿਹੜਾ ਲੈ ਕੇ ਆਏ ਸੀ ਭਰਨ ਲਈ, ਉਹ ਇੱਥੇ ਹੀ ਛੱਡ ਕੇ ਭੱਜ ਗਏ ਜੀ ਬਾਹਰ।
ਹੂੰ ਹੂੰ ਅੱਛਾ, ਕੀ ਨੁਕਸਾਨ ਕਿੰਨੇ ਕੁ ਦਾ?
ਨੁਕਸਾਨ ਸਾਡਾ 2000 ਰੁਪਈਆ ਕੈਸ਼ ਹੈਗਾ ਜੀ ਤੇ 100 ਤੋਂ 150 ਗ੍ਰਾਮ ਚਾਂਦੀ ਦੀਆਂ ਚੈਨਾਂ ਸੀਗੀਆਂ।
ਹੂੰ
ਇਹ
ਕਿੰਨੀਆਂ ਚੇਨਾਂ ਸੀਗੀਆਂ?
ਚੈਨਾਂ ਦੀ ਗਿਣਤੀ ਦਾ ਪਤਾ ਨਹੀਂ ਕਿਉਂਕਿ ਉਹ ਮੁੱਠੀ ਭਰ ਕੇ ਲੈ ਗਏ ਜੀ।
ਆਈਡੀਆ ਆਈਡੀਆ 4-5?
ਇੰਨੀਆਂ ਤਾਂ ਹੋਣਗੀਆਂ ਜੀ।
ਤਿੰਨੇ ਬੰਦਿਆਂ ਕੋਲ ਗਨ ਪੁਆਇੰਟ ਸੀਗੀ?
ਨਹੀਂ, ਇੱਕ ਦੇ ਕੋਲ ਪਿਸਤੌਲ ਸੀਗੀ, ਦੋ ਬੰਦੇ ਉਹਦੇ ਨਾਲ ਖੜੇ ਸੀ, ਇੱਕ ਗੇਟ ਤੇ ਖੜਾ ਸੀਗਾ ਜੀ।
ਜੀ।
ਕਿੰਨੇ ਵਜੇ ਦੀ ਹੈ?
12:03 ਦੀ ਗੱਲ ਹੈ ਜੀ।
ਅੱਛਾ, ਲੱਗਦਾ ਨਹੀਂ ਹੈ ਕਿ ਦਿਨ ਦਿਹਾੜੇ ਇੱਦਾਂ ਦਾ ਵਾਰਦਾਤ ਦਾ ਅੰਜਾਮ?
ਹਾਂਜੀ। ਨਹੀਂ, ਡਰ ਦਾ ਮਾਹੌਲ ਤਾਂ ਹੈ। ਹੁਣ ਤਾਂ ਦੁਕਾਨ ਰਾਤ ਨੂੰ ਥੋੜ੍ਹੀ ਖੋਲਾਂਗੇ ਜੀ ਅਸੀਂ, ਜੇ ਦਿਨੇ ਵੀ ਇੰਨਾ ਡਰ ਦਾ ਮਾਹੌਲ ਬਣ ਗਿਆ। ਇੱਕ ਏਰੀਆ ਸਾਡਾ ਇਸ ਤਰ੍ਹਾਂ ਦਾ ਹੈਗਾ ਆ ਇਹ।
ਪੁਲਿਸ ਨਾਲ ਕੀ ਗੱਲਬਾਤ ਹੋਈ?
ਪੁਲਿਸ ਵਾਲੇ ਆਏ ਸੀਗੇ, SHO ਸਾਹਿਬ ਆ ਗਏ, ਆਸ਼ਵਾਸਨ ਦੇ ਗਏ ਕਿ ACP ਸਾਹਿਬ ਆਏ ਕਿ ਵੀ ਕੋਈ ਅਸੀਂ ਡਰਨ ਦੀ ਲੋੜ ਨਹੀਂ ਹੈਗੀ, ਇਹਦੇ ਤੇ ਪੂਰੀ ਤੋਂ ਪੂਰੀ ਕਾਰਵਾਈ ਅਸੀਂ ਜਲਦ ਤੋਂ ਜਲਦ ਕਰ ਦਾਂਗੇ।
ਸਰ, ਤੁਹਾਡੀ ਦੁਕਾਨ ਤੋਂ ਪੁਲਿਸ ਸਟੇਸ਼ਨ ਕਿੰਨੀ ਕੁ ਦੂਰ ਹੈ? ਅੱਧਾ ਕਿਲੋਮੀਟਰ?
ਤਕਰੀਬਨ ਕੋਈ 500 ਮੀਟਰ ਹੋਏਗਾ ਜੀ।
ਕੀ?
ਸਲੇਮ ਟਾਬਰੀ ਥਾਣਾ ਪੈਂਦਾ ਆ, ਪਰ ਸਾਡਾ ਏਰੀਏ ਦਾ ਥਾਣਾ ਸਾਡਾ ਸੁੰਦਰ ਨਗਰ ਹੈ ਜੀ।
ਹਾਂ, ਠੀਕ ਹੈ। ਹੱਥੋਂ ਪਾਈ ਕਿੰਨੀ ਕੁ ਹੋਈ?
ਹੱਥੋਂ ਪਾਈ ਉਹਨਾਂ ਦੇ ਨਾਲ ਹੀ ਹੋਈ, ਉਹ ਇੱਕ ਦੂਜੇ ਨਾਲ ਬਸ ਉਹਨਾਂ ਨੇ ਉਹਨਾਂ ਦੀ ਵੈਪਨ।
ਸੀਸੀਟੀਵੀ ਹੈਗੀ ਹੈ ਤੁਹਾਡੇ ਕੋਲ?
ਹਾਂਜੀ, ਉਹ ਸਾਰੀ ਰਿਕਾਰਡਿੰਗ ਹੈਗੀ ਆ, ਅੰਦਰ ਦੀ ਆ, ਬਾਹਰ ਦੀ ਵੀ ਹੈਗੀ ਆ।
ਪਿਛਲੇ ਇੱਕ ਦੋ ਦਿਨਾਂ 'ਚ ਕੋਈ ਇਸ ਤਰ੍ਹਾਂ ਦੇ ਸ਼ੱਕੀ ਬੰਦੇ ਤੁਹਾਡੀ ਦੁਕਾਨ ਤੇ ਕੋਈ ਆਏ ਆ ਪਹਿਲਾਂ ਕਦੇ?
ਨਹੀਂ, ਕੋਈ ਨਹੀਂ, ਕੋਈ ਵੀ ਨਹੀਂ ਆਇਆ ਇੱਦਾਂ ਦਾ ਕੁਛ ਨਹੀਂ।
ਕਿਸੇ ਤੇ ਸ਼ੱਕ ਹੋਵੇ ਤੁਹਾਨੂੰ ਜਾਂ ਕਿਸੇ ਤੇ ਸ਼ੱਕ ਤਾਂ ਨਹੀਂ?
ਨਹੀਂ, ਅਸੀਂ ਉਸ ਤਰ੍ਹਾਂ ਦੇ ਬੰਦੇ ਪਹਿਲਾਂ ਕਦੇ ਦੇਖੇ ਵੀ ਨਹੀਂ ਹੈਗੇ ਆਪਣੀ ਦੁਕਾਨ 'ਤੇ।
ਅੱਛਾ।
ਉਹ ਪਹਿਲਾਂ ਵੀ ਆਏ ਸੀਗੇ ਤਾਂ ਪਹਿਲਾਂ ਅੱਗੇ ਗਏ ਨੇ, ਫਿਰ ਉੱਥੋਂ ਮੋੜ ਕੇ ਵਾਪਸ ਆਏ ਸਕੂਟਰ, ਫਿਰ ਅੱਗਿਓਂ ਮੋੜ ਕੇ ਉਹਨਾਂ ਨੇ ਇੱਥੇ ਐਕਟੀਵਾ ਲਗਾਇਆ ਅਤੇ ਨਾਲ ਸਪਲੈਂਡਰ ਲਗਾਇਆ, ਜੋ CCTV 'ਚ ਸਾਨੂੰ ਪਤਾ ਲੱਗਿਆ।
ਹੂੰ ਹੂੰ ਹੂੰ
ਉਹਨਾਂ ਦੇ ਕੋਈ ਨੰਬਰ ਪਲੇਟ ਵੀ ਨਹੀਂ ਦੋਨੋਂ ਵਹੀਕਲਾਂ ਦੇ ਉੱਪਰ ਨਾ ਅੱਗੇ।
ਕਿੰਨੀ ਕਿੰਨੀ ਕੁ ਉਮਰ ਦੇ ਸੀਗੇ ਤਿੰਨੇ?
ਯੰਗ ਹੀ ਸੀਗੇ, 22-23 ਸਾਲ, ਕੋਈ 24 ਸਾਲ ਬਸ।
ਕਿਹੜੀ ਗੱਲ ਦੇ ਸੀਗੇ?
ਹਿੰਦੀ ਚ ਕਰ ਰਹੇ, ਪੰਜਾਬੀ ਚ ਕਰ ਰਹੇ?
ਪੰਜਾਬੀ 'ਚ ਬੋਲ ਰਹੇ ਸੀਗੇ ਜੀ ਉਹ।
ਕੋਈ ਉਹਨਾਂ ਦੀ ਹਰਕਤ ਇਸ ਤਰ੍ਹਾਂ ਹੀ ਲੱਗੀ ਆ ਵੀ ਨਸ਼ਾ ਕੀਤਾ ਹੋਵੇ ਜਾਂ ਕੋਈ?
ਲੱਗਦਾ ਤਾਂ ਇਹੀ ਸੀਗਾ ਕਿ ਚੋਰੀ ਤੋਂ ਬਾਅਦ 'ਚ ਉਹਨਾਂ ਦਾ ਮੋਟਿਵ ਨਸ਼ੇ ਵਾਸਤੇ ਜਾਂ ਵਾਰਦਾਤਾਂ ਵਾਲੇ ਹੀ ਲੱਗ ਰਹੇ ਸੀਗੇ ਜੀ, ਜੋ ਉਹਨਾਂ ਦਾ ਮੜਿੰਗਾ ਸੀ।
ਡਰ ਲੱਗ ਰਿਹਾ?
ਡਰ ਤਾਂ ਲੱਗਦਾ ਹੀ ਸੀਗਾ ਜੀ ਬਿਲਕੁਲ। ਹੁਣ ਵੀ ਡਰ ਦਾ ਮਾਹੌਲ ਹੈ ਕਿ ਪਤਾ ਨਹੀਂ ਖੁੰਦਕ ਦੇ ਚੱਕਰ 'ਚ ਦੁਬਾਰਾ ਫੇਰ ਨਾ ਕਿਤੇ ਆਉਣ ਸਾਡੇ ਕੋਲ।